ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਅੱਜ ਜ਼ਿਲ੍ਹਾ ਬਠਿੰਡਾ ਦੇ ਰਾਮਪੁਰਾ ਫੂਲ ਪਿੰਡ ਦੀ ਗੱਲ ਕਰ ਲਈਏ, ਟਾਊਨ ਦੀ ਗੱਲ ਕਰ ਲਈਏ, ਇੱਥੇ ਖੜੇ ਆਂਗੇ ਆਪਾਂ। ਬਾਕੀ ਭਰਾ ਸਾਡੇ ਗੁਰਪ੍ਰੀਤ ਜੀ ਜਿਹੜੇ ਆਮ ਪਾਰਟੀ ਦੇ ਇੰਚਾਰਜ ਨੇ, ਉਹਨਾਂ ਨਾਲ ਆਪਾਂ ਸਵਾਲ ਜਵਾਬ ਕਰਦੇ ਹਾਂ। ਜਿਹੜੇ 9 ਕਰੋੜ 70 ਲੱਖ 67 ਹਜ਼ਾਰ ਜਿਹੜੀ ਉਹਨਾਂ ਦੀ ਇੱਕ ਨੀਂਹ ਪੱਥਰ ਰੱਖਿਆ ਜਾਂਦਾ ਗਾ ਆਮ ਪਾਰਟੀ ਵੱਲੋਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਜੀ, ਗੱਲ ਕਰ ਲਈਏ ਆਪਾਂ ਜਿਹੜੇ ਲੋਕਾਂ ਦੇ ਘਰਾਂ ਦੀ ਗੱਲ ਕਰ ਲਈਏ, ਆਪਾਂ ਗਲੀਆਂ ਨਾਲੀਆਂ ਦੀ ਗੱਲ ਕਰ ਲਈਏ।
ਹਾਂਜੀ।
ਇੱਕ ਪਾਣੀ ਦੀ ਪਾਈਪ ਦੀ ਗੱਲ ਕਰ ਲਈਏ, ਜਿਹੜਾ ਸਮੱਸਿਆ ਚੱਲ ਰਹੀ ਸੀ ਕਾਫੀ ਟਾਈਮ ਤੋਂ, ਹਾਂਜੀ, ਸੀਵਰੇਜ ਬਾਰੇ।
ਹਾਂਜੀ।
ਉਹਨਾਂ ਤੁਹਾਡੇ ਕੀ ਸਵਾਲ ਨੇ ਜੀ ਆਪਣੇ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ। ਸਾਡੇ ਬਹੁਤ ਹੀ ਸਤਿਕਾਰਯੋਗ ਆਮ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਬਹੁਤ ਬਹੁਤ ਧੰਨਵਾਦ ਸਰਦਾਰ ਐਮਐਲਏ ਸਾਹਿਬ ਬਲਕਾਰ ਸਿੰਘ ਸਿੱਧੂ ਦਾ ਕਰਦੇ ਹਾਂ, ਜੋ ਸਾਡੇ ਫੂਲ ਪਿੰਡ ਨੂੰ ਨਹਿਰੀ ਪਾਣੀ ਦੀ ਸਹੂਲਤ ਦਿੱਤੀ ਆ। 9 ਕਰੋੜ 70 ਲੱਖ ਰੁਪਈਆ, ਜੋ ਪਾਈਪ ਲਾਈਨ ਸਾਰੀਆਂ ਗਲੀਆਂ ਨਾਲੀਆਂ ਦੇ ਵਿੱਚ ਪਊਗੀ। ਸਾਰੀ ਗਲੀ ਜਿੰਨੀ ਵੀ ਬਣੂਗੀ, ਸਾਰੀ ਨਵੀਆਂ ਗਲੀਆਂ ਬਣਨਗੀਆਂ ਜੀ, ਨਵੀਂ ਲੌਕ ਟਾਇਲ ਲੱਗੂਗੀ ਤੇ ਸਾਰੇ ਘਰਾਂ ਨੂੰ ਸਪਲਾਈ ਦਿੱਤੀ ਜਾਊਗੀ ਨਹਿਰੀ ਪਾਣੀ ਦੀ। ਤੇ ਜਿਹੜਾ ਵੀ ਕੰਮ ਕੱਚੇ ਰਾਹ, ਉਹ ਸਾਰੇ ਪੱਕੇ ਕਰੇ ਜਾਣਗੇ।
ਤੇ ਗੱਲ ਕਰ ਲਈਏ ਜੀ, ਜਿਹੜੀ ਪਾਈਪ ਲਾਈਨ ਆ ਜੀ, ਇਹ ਤੇ ਕਿਹੜੀ ਕਿਹੜੀਆਂ ਗਲੀਆਂ ਜਾਂ ਜਿਹੜੀਆਂ ਆਪਣੀਆਂ ਪੱਕੀਆਂ ਕਰੀਆਂ ਜਾਂਦੀਆਂ ਜੀ?
ਇਹ ਹੁਣ 21 ਵਾਰਡ ਦੇ ਵਿੱਚ ਸਾਡੇ ਕੰਮ ਚੱਲ ਰਿਹਾ ਫੂਲ ਦੇ ਵਿੱਚ ਜੀ।
ਹਾਂਜੀ।
ਮਹਾਰਾਜ ਵਾਲੇ ਗੇਟ ਕੋਲੇ। ਇਹ ਗਲੀ ਕਾਫੀ ਚਿਰ ਤੋਂ ਛੱਪੜ ਪੱਕਾ ਬਣ ਗਿਆ ਸੀ, ਕੱਚੀ ਗਲੀ ਪਈ ਸੀ ਜੀ। ਇੱਕ ਹੀ ਰਹਿੰਦੀ ਸੀ ਸਾਡੇ ਵਾਰਡ ਦੇ ਵਿੱਚ, ਇਹ ਪੱਕੀ ਹੋ ਜਾ ਰਹੀ ਆ। ਤੇ ਜੋ ਵੀ ਗਲੀਆਂ ਕੱਚੀਆਂ ਹਜੇ ਹੈਗੀਆਂ ਬਾਹਰ, ਫਿਰਨੀ ਤੋਂ ਬਾਹਰ ਵੀ ਹੈਗੀਆਂ ਜੀ, ਉਹ ਨਾਲ ਦੀ ਨਾਲ ਅਸੀਂ ਪੱਕੀਆਂ ਕਰਾਂਗੇ ਜੀ।
ਇਹ ਕਿੰਨੇ ਸਮੇਂ ਦੇ ਵਿੱਚ ਜਿਹੜਾ ਕੰਮ ਕੰਪਲੀਟ ਹੋ ਜਾਊਗਾ ਜੀ, ਆਪਣੇ ਪਿੰਡ ਫੂਲ ਦੀ ਗੱਲ ਕਰ ਲਈਏ?
ਕੰਮ ਤਾਂ ਬਹੁਤ ਲਗਾਤਾਰ ਬਹੁਤ ਜਲਦੀ ਚ ਹੋ ਜੂਗੀ, ਚੱਲੀ ਜਾਂਦਾ ਜੀ। ਤਕਰੀਬਨ ਸਾਰੀਆਂ ਗਲੀਆਂ ਦੇ ਵਿੱਚ ਪਾਈਪਲਾਈਨ ਪੈ ਜਾ ਰਹੀ ਹੈ, ਮਗਰ ਦੀ ਮਗਰ ਗਲੀਆਂ ਬਣੀਆਂ ਜਾਂਦੀਆਂ।
ਜਾ ਰਹੀਆਂ ਜੀ।
ਹਾਂਜੀ।
ਗੱਲ ਕਰ ਲਈਏ ਨਗਰ ਕੌਂਸਲ ਨੂੰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਡੇ ਬਹੁਤ ਹੀ ਪ੍ਰਧਾਨ ਜੀ ਰੋਬੀ ਬਰਾੜ ਦਾ ਬਹੁਤ ਬਹੁਤ ਧੰਨਵਾਦ। ਇਹ ਨਗਰ ਕੌਂਸਲ ਵੱਲੋਂ ਵੀ ਸਾਰੀਆਂ ਗਲੀਆਂ ਪੱਕੀਆਂ ਹੋ ਜਾ ਰਹੀਆਂ। ਜਿਹੜੀ ਨਗਰ ਕੌਂਸਲ ਚ ਵਿੱਚ ਰਹਿ ਗਈਆਂ ਸੀ ਜੀ, ਉਹ ਹੁਣ ਕੰਪਲੀਟ ਕਰੀਆਂ ਜਾਣਗੀਆਂ। ਤੇ ਜਿਹੜੇ ਪਾਈਪਲਾਈਨ ਵਾਲੀਆਂ ਗਲੀਆਂ, ਉਹ ਵੀ ਕੰਪਲੀਟ ਕਰੀਆਂ ਜਾਣਗੀਆਂ ਤਕਰੀਬਨ ਜੀ। ਜੋ ਆਪਣੇ ਕਿਲੇ ਤੋਂ ਲੈ ਕੇ ਬੀਬੀ ਪਾਰੋ ਮੰਦਿਰ ਤੱਕ, ਇੱਧਰ ਮੋੜ ਤੱਕ, ਰਾਮਪੁਰੇ ਦੇ ਤੱਕ, ਇਹ ਲੁੱਕ ਵਗੈਰਾ ਦੀ ਸਾਰੀ ਸਹੂਲਤ ਪਾਸ ਹੋਈ ਵੀ ਹੈ ਜੀ, ਇਹ ਪੈ ਜੂਗੀ ਸਾਰੀ ਕਚਹਿਰੀਆਂ ਤੱਕ।
ਬਾਕੀ ਗੱਲ ਕਰ ਲਈਏ ਗੁਰਪ੍ਰੀਤ ਜੀ ਆਪਾਂ ਵੀ ਜਿਵੇਂ ਕਿ ਇਹ ਕਿੰਨਾ ਸਮੇਂ ਦੀ ਗੱਲ ਹੈ ਜੀ, ਵੀ ਆਪਣਾ ਕਿੰਨੇ ਟਾਈਮ ਹੋ ਗਿਆ ਸੀ ਵੀ ਗਲੀਆਂ ਨਾਲੀਆਂ ਨੂੰ ਬਣੇ ਨੂੰ ਪਹਿਲਾਂ ਜੀ?
ਇਹ ਦੂਸਰੀਆਂ ਸਰਕਾਰਾਂ ਤੋਂ ਗਲੀਆਂ ਨਾਲੀਆਂ ਲੋਟ ਹੀ ਨਹੀਂ ਆਈਆਂ ਜੀ।
ਕੀ ਕਮੀ ਰਹਿ ਗਈ ਜੀ ਇਹ ਜੀ ਇਹਨਾਂ ਕੋਲੇ ਜੀ?
ਬਸ ਉੱਚੀਆਂ ਚੱਕੀ ਜਾਂਦੇ, ਘਰ ਉੱਚੇ ਬਣੀ ਜਾਂਦੇ ਜੀ, ਗਲੀਆਂ ਨੀਵੀਆਂ ਹੋਈ ਜਾਂਦੀਆਂ, ਪਾਣੀ ਖੜੀ ਜਾਂਦਾ। ਸਾਨੂੰ ਤਾਂ ਗਲੀਆਂ ਨਾਲੀਆਂ ਜੋਕਰ ਹੀ ਛੱਡਤਾ ਜੀ ਇਹਨਾਂ ਨੇ। ਹੁਣ ਤਕਰੀਬਨ ਵਧੀਆ ਬਣਾਵਾਂਗੇ ਤਾਂ ਕਿ ਕਿਸੇ ਵੀ ਦੁਬਾਰਾ ਲੋੜ ਨਾ ਪਵੇ, ਨਾ ਗਲੀ ਬਣਾਉਣ ਦੀ ਲੋੜ ਪਵੇ, ਨਾ ਨਾਲੀ ਬਣਾਉਣ ਦੀ ਲੋੜ ਪਵੇ। ਤੇ ਸਾਡੇ ਫੂਲ ਤੋਂ ਰਾਮਪੁਰੇ ਤੱਕ ਲਹਿਦਾ ਸੀਵਰੇਜ ਦੀ ਪਾਈਪਲਾਈਨ ਨਵੀਂ ਪਊਗੀ ਜੀ ਹੁਣ।
ਬਾਕੀ ਪਿੰਡ ਫੂਲ ਦੀ ਬਹੁਤ ਪਾਣੀ ਜਿਹੜੀ ਸਮੱਸਿਆ ਸੀ ਜੀ, ਇਹ ਵੀ ਪਾਣੀ ਪਿੰਡ ਦੇ ਵਿੱਚ ਬਹੁਤ ਨਜਾਇਜ਼ ਖੜਦਾ ਸੀ। ਜਦੋਂ ਮੀਂਹ ਆ ਜਾਂਦਾ ਸੀਗਾ, ਉਦੋਂ ਇੰਨਾ ਪਾਣੀ ਖੜ ਜਾਂਦਾ, ਗੋਡੇ ਗੋਡੇ ਪਾਣੀ ਖੜਦਾ ਸੀਗਾ ਜੀ। ਉਹ ਹੁਣ ਵਿਕਾਸ ਹੋਊਗਾ ਜੀ ਪਿੰਡ ਦਾ ਜੀ?
ਹਾਂਜੀ ਹਾਂਜੀ, ਜਿਹੜੀ ਪਾਈਪਲਾਈਨ ਜੀ ਫੂਲ ਤੋਂ ਰਾਮਪੁਰੇ ਨੂੰ ਜੁਆਇੰਟ ਸੀ ਜੀ ਉਹ।
ਹਾਂਜੀ।
ਤੇ ਉਹ ਜਦੋਂ ਰਾਮਪੁਰੇ ਦੇ ਵਿੱਚ ਪਾਣੀ ਜ਼ਿਆਦਾ ਹੋ ਜਾਂਦਾ ਸੀ, ਉਧਰੋਂ ਬੰਦ ਕਰਦਾ ਸੀ ਫੂਲ ਦਾ ਜੀ, ਉਹ ਕਾਲਜ ਕੋਲੇ ਨਿਕਲੀ ਜਾਂਦਾ ਸੀ।
ਉਹਦਾ ਹੱਲ ਨਿਕਲਿਆ ਜੀ?
ਹਾਂਜੀ, ਹੁਣ ਵੱਖਰੀ ਪਾਈਪ ਪਊ, 14 ਕਰੋੜ ਰੁਪਈਆ ਪਾਸ ਹੋਇਆ ਜੀ। ਫੂਲ ਤੋਂ ਲੈ ਕੇ ਰਾਮਪੁਰੇ ਨੂੰ ਉਹ ਵੱਖਰੀ ਲਾਈਨ ਪਾਈ ਜਾਊਗੀ।
ਅੱਛਾ ਜੀ।
ਤਾਂ ਕਿ ਫੂਲ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਪਵੇ ਪਾਣੀ ਦੀ।
ਨਹੀਂ, 9 ਕਰੋੜ ਨਹੀਂ ਪਾਸ ਹੋਇਆ ਸੀ ਕਹਿੰਦੇ ਜੀ?
ਉਹ ਲਹਿਦਾ ਜੀ, ਉਹ ਨਹਿਰੀ ਪਾਣੀ ਦਾ ਜੀ।
ਅੱਛਾ ਜੀ।
ਇਹ ਵੱਖਰਾ, ਇਹ ਸੀਵਰੇਜ ਦਾ ਜੀ।
ਇਹ 14 ਕਰੋੜ ਜਿਹੜਾ ਅਲੱਗ ਪਾਸ
ਹੋਇਆ। ਇਹ 100 ਸੀਵਰੇਜ ਦਾ ਜੀ।
ਅੱਛਾ ਜੀ।
ਜਿਹੜਾ ਫੂਲ ਤੋਂ ਸੀਵਰੇਜ ਰਾਮਪੁਰੇ ਨੂੰ ਜਾਂਦਾ।
ਠੀਕ ਹੈ ਜੀ।
ਇਹ ਵੱਖਰੀ ਹੈ ਜੀ।
ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਬਹੁਤ ਬਹੁਤ।
ਬਾਪੂ ਜੀ, ਸਰਕਾਰ ਦੇ ਕੰਮਾਂ ਕਾਰਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਜਿਵੇਂ ਸਾਡਾ ਕੰਮ ਚੱਲੀ ਜਾਂਦਾ ਜੀ, ਸਾਡੀ ਪਾਰਟੀ ਜਿਹੜੀ ਆਮ ਪਾਰਟੀ ਹੈ, ਕੰਮ ਚਲਾਉਂਦੀ ਆ। ਸਾਡੇ ਮੁੰਡੇ ਜਿਹੜੇ ਸਿਆਣੇ ਅਸੀਂ ਮੂਹਰੇ ਲਾਏ ਆ, ਬਹੁਤ ਵਧੀਆ ਕੰਮ ਕਰੀ ਜਾਂਦੇ ਆ, ਬਹੁਤ ਵਧੀਆ ਹੋਈ ਜਾਂਦਾ ਕੰਮ।
ਬਾਕੀ ਬਾਪੂ ਜੀ, ਆਪਾਂ ਗੱਲ ਕਰ ਲਈਏ ਜਿਹੜੇ ਗਲੀਆਂ ਨਾਲੀਆਂ ਦੀ ਗੱਲ ਕਰ ਲਈਏ, 70 ਸਾਲ ਹੋ ਗਏ ਸਰਕਾਰਾਂ ਨੂੰ ਆਈਆਂ ਨੂੰ, ਤੇ ਪਹਿਲਾਂ ਕਿਉਂ ਨਹੀਂ ਕੰਮ ਹੋਏ, ਕਾਰਨ ਕੀ ਰਿਹਾ?
ਬਣਾਉਂਦੇ ਸੀ ਬਣਾਉਟੀ ਸੀਮੈਂਟ, ਕੱਲੀ ਬਰੇਤੀ ਲਾ ਦਿੰਦੇ ਸੀ, ਸੀਮੈਂਟ ਪਾਉਂਦੇ ਸੀ, ਢਹਿ ਜਾਂਦੀਆਂ ਸੀ ਜੀ। ਹੁਣ ਜਿਹੜੀਆਂ ਹੁਣ ਬਣਨਗੀਆਂ, ਮੈਨੂੰ ਆਸ ਆ ਵੀ ਹੁਣ ਚੰਗੀਆਂ ਬਣਨਗੀਆਂ।
ਜਾਣੀ ਦੀ ਕਾਗਜ਼ਾਂ 'ਚ ਬਣਦੀਆਂ ਸੀ ਪਹਿਲਾਂ।
ਕਾਗਜ਼ਾਂ 'ਚ ਬਣ ਜਾਂਦੀਆਂ ਸੀ, ਹਾਂ। ਜਿੱਥੇ ਵੀ ਬਣਦੀਆਂ ਸੀ ਤਾਂ ਬਰੇਤੀ ਦੀਆਂ ਬਣਦੀਆਂ ਸੀ।
ਇੱਕ ਸਰਕਾਰ ਦੀ ਜਿਹੜੀ ਬਹੁਤ ਵਧੀਆ ਜਿਹੜੀ ਇੱਕ ਜਿਹੜਾ ਨਹਿਰੀ ਪਾਣੀ ਦਿੱਤਾ ਜਾਣਾਗਾ ਪਿੰਡ ਫੂਲ ਨੂੰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਦੇ ਖਾਤਰ ਬਹੁਤ ਵਧੀਆ, ਸ਼ਾਬਾਸ਼ ਇਹਨਾਂ ਦੇ, ਬਹੁਤ ਵਧੀਆ ਪਾਣੀ, ਬਿਮਾਰੀਆਂ ਹਟ ਜਾਣਗੀਆਂ। ਸਾਡੀ ਧਰਤੀ 'ਚ ਤਾਂ ਗੰਦਾ ਪਾਣੀ ਆਉਂਦਾ ਸੀ, ਬਿਮਾਰੀਆਂ ਲੱਗਦੀਆਂ ਸੀ। ਇਹ ਬਿਮਾਰੀਆਂ ਪਾਣੀ ਦਾ ਕਰਕੇ ਹੀ ਲੱਗਦੀਆਂ ਸੀ।
ਪਿੰਡ ਦੀ ਬਿਮਾਰੀਆਂ ਦੀ ਗੱਲ ਕਰ ਲਈਏ, ਕੀ ਕੀ ਬਿਮਾਰੀਆਂ ਜਿਹੜੀਆਂ ਮਤਲਬ ਕਿ ਲੱਗਦੀਆਂ ਸੀਗੀਆਂ ਜੀ?
ਕੈਂਸਰ, ਅਟੈਕ, ਇਹ ਇਹਨਾਂ ਖਾਣ ਪੀਣ ਤੋਂ ਹੀ ਲੱਗਦੀਆਂ ਸੀ ਬਸ।
ਕੈਂਸਰ ਅਟੈਕ ਹੋ ਗਿਆ ਜੀ। ਗੋਡੇ ਗੋਡੇ?
ਸਾਰਾ ਗੋਡੇ ਵੀ ਪਾਣੀ ਦਾ ਕਰਕੇ ਹੀ ਆ ਇਹ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਜੀ ਹੁਣ ਤੁਸੀਂ?
ਸਰਕਾਰ ਨੂੰ ਬਹੁਤ ਵਧੀਆ ਕਹਿੰਦੇ ਆ ਜੀ ਅਸੀਂ ਤਾਂ। ਇਹ ਸਰਕਾਰ ਸਾਡੀ ਮੋਦੀ ਸਰਕਾਰ ਤੇ ਸਾਡਾ ਭਗਵੰਤ ਸਿੰਘ ਮਾਨ ਜਿਹੜਾ ਕੰਮ ਚਲਾਈ ਜਾਂਦਾ ਸੀ, ਬਹੁਤ ਵਧੀਆ ਦਾ ਧੰਨਵਾਦ ਕਰਦੇ ਆ ਜੀ।
ਨਗਰ ਕੌਂਸਲ ਵਾਸਤੇ ਕੀ
ਨਗਰ ਕੌਂਸਲ ਇਹਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਅਸੀਂ।
ਕੌਣ ਆ ਤੁਹਾਡੇ ਜੋ ਐਮਸੀ ਆ ਮੌਜੂਦਾ?
ਸਾਡੇ ਹੈ ਤਾਂ ਜੀ ਰੂਬੀ, ਪਰ ਸਾਡਾ ਗੁਰਪ੍ਰੀਤ ਬਹੁਤ ਵਧੀਆ ਕੰਮ ਚਲਾਈ ਜਾਂਦਾ। ਐਮਸੀਆਂ ਤੋਂ ਵੀ ਜ਼ਿਆਦਾ ਕਰਾਈ ਜਾਂਦਾ।
ਠੀਕ ਹੈ ਜੀ।
ਸ਼ਾਬਾਸ਼ ਇਹਦਾ ਧੰਨਵਾਦ ਬਹੁਤ, ਅਸੀਂ ਗੁਰਪ੍ਰੀਤ ਦਾ ਧੰਨਵਾਦ ਕਰਦੇ ਹਾਂ ਇਹ ਕੰਮ ਦਾ ਵੀ ਬਹੁਤ ਵਧੀਆ ਕੰਮ ਕਰਾਈ ਜਾਂਦਾ।
ਜਿਹੜੇ ਜਿੱਤੇ ਹੋਏ ਐਮਸੀ ਨੇ, ਉਹਨਾਂ ਨੇ ਕੰਮ ਕਿਉਂ ਨਹੀਂ ਕਰਾਇਆ ਜੀ ਫਿਰ? ਕਾਰਨ ਕੀ ਰਹਿ ਗਿਆ ਜੀ? ਜਿੱਤੇ ਤਾਂ ਉਹ ਜੀ।
ਉਹ ਜੀ ਕਮੇਟੀ ਨਾਲ ਰੁੱਸਿਆ ਹੋਇਆ ਜੇ ਸਹੀ ਗੱਲ ਪੁੱਛਦੇ ਹੋ। ਕਮੇਟੀ ਨਾਲ ਰੁੱਸਣੇ ਕਰਕੇ ਉਹ ਜਾਂਦਾ ਨਹੀਂਗਾ। ਇਹਦਾ ਸਾਡਾ ਗੁਰਪ੍ਰੀਤ ਹੀ ਕਰਾਉਂਦਾ ਜੋ ਕੁਝ ਕਰਾਉਂਦਾ।
ਉਹ ਤਾਂ ਜਦੋਂ ਗੁਰਪ੍ਰੀਤ ਦੀ ਗੱਲ ਕਰ ਲਈਏ, ਚਲੋ ਹਾਰੇ ਵੇ ਆ ਜੀ, ਚਲੋ ਫਿਰ ਵੀ ਚਲੋ ਆਪਾਂ ਕਦੇ ਕੰਮ ਹੋ ਹੀ ਜਾਂਦੇ ਨੇ।
ਹਾਂ। ਹਾਂਜੀ।
ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਗੁਰਪ੍ਰੀਤ ਲਈ ਜੀ?
ਬਹੁਤ ਵਧੀਆ ਜੀ, ਸ਼ਾਬਾਸ਼, ਧੰਨਵਾਦ ਇਹਦਾ। ਜਿਹੜਾ ਮਤਲਬ ਸਾਡਾ ਵਾਰਡ ਦਾ ਗੰਦ ਕੱਢੀ ਜਾਂਦਾ, ਅਸੀਂ ਧੰਨਵਾਦ ਕਰਦੇ ਹਾਂ ਇਹਦਾ।
ਵਾਰਡ ਦੀ ਗੱਲ ਕਰ ਲਈਏ, 21 ਨੰਬਰ ਵਾਰਡ ਦੀ ਗੱਲ ਕਰਦੇ ਹਾਂ ਆਪਾਂ।
ਹਾਂਜੀ।
ਹੋਰ ਵੀ ਕੀ ਕੀ ਕੰਮ ਜਿਹੜੇ ਆਪਣੇ ਸਾਰੇ ਹੋਈ ਜਾਂਦੇ ਨੇ ਜੀ?
ਹਾਂਜੀ, ਸਾਰੇ ਹੋਈ ਜਾਂਦੇ ਸਾਡੇ।
ਕੋਈ
ਇੱਕ ਸਾਡਾ ਛੱਪੜ ਦੀ ਕੰਧ ਡਿੱਗ ਪਈ, ਇਹ ਵੀ ਇਹਨਾਂ ਨੂੰ ਕਹਿ ਕੇ ਕਢਵਾਵਾਂਗੇ।
ਬਾਹਲਾ ਮੀਂਹ ਪਾਣੀ ਆਉਣੇ ਕਰਕੇ ਸਾਡੀ ਕੰਧ ਡਿੱਗ ਪਈ ਸੀ। ਇਹ ਵੀ ਇਹਨਾਂ ਨੂੰ ਅਸੀਂ ਕਹਾਂਗੇ ਜੀ ਇਹ ਕੰਮ ਕਰਕੇ ਦਿਓ ਸਾਡਾ।
ਆ ਜਿਹੜੇ ਪਹਿਲਾਂ ਬੀਤੇ ਪਹਿਲਾਂ ਸਮੇਂ ਦੀ ਗੱਲ ਕਰ ਰਹੇ, ਜਦੋਂ ਮੀਂਹ ਪਏ ਸੀਗੇ।
ਹਾਂਜੀ ਹਾਂਜੀ, ਉਦੋਂ ਸਾਡੀ ਕੰਧ ਡਿੱਗ ਪਈ ਛੱਪੜ ਦੀ। ਉਹ ਵੀ ਇਹਨਾਂ ਦਾ ਧੰਨਵਾਦ ਕਰਾਂਗੇ ਵੀ ਸ਼ਾਬਾਸ਼ ਭਾਈ, ਕਢਾ ਕੇ ਦਿਓ।
ਗੁਰਪ੍ਰੀਤ ਦੀ ਗੱਲ ਆਪਾਂ ਗੱਲ
ਪਹਿਲਾਂ ਵੀ ਸਾਡੀਆਂ ਕਢਾਈਆਂ, ਸਾਡੀ ਮਦਦ ਕਰੀ ਆ ਜੀ। ਹਾਂ, ਪਹਿਲਾਂ ਵੀ ਕਢਾਈਆਂ।
ਗੁਰਪ੍ਰੀਤ ਦੀ ਗੱਲ ਕਰ ਲਈਏ, ਮੋਢੇ ਨਾਲ ਮੋਢਾ ਜੋੜ ਕੇ ਖੜਦਾ ਤੁਹਾਡੇ ਨਾਲ ਜੀ?
ਖੜਦਾ ਜੀ, ਖੜਦਾ, ਬਿਲਕੁਲ ਖੜਦਾ। ਸਾਡਾ ਬੱਚਾ ਇਹ ਖੜਦਾ ਸਾਡੇ ਨਾਲ।
ਠੀਕ ਹੈ ਬਾਪੂ ਜੀ, ਧੰਨਵਾਦ ਸਮਾਂ ਦੇਣ ਦੇ ਲਈ।
ਠੀਕ ਹੈ ਜੀ।
ਆਹ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਵੀ ਵਾਰਡ ਨੰਬਰ 21 ਦੀ ਗੱਲ ਕਰ ਲਈਏ ਆਪਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ ਵੀ ਜਿਹੜਾ ਲਾਕਡਾਊਨ ਦੀ ਜਿਹੜੀ ਚਿਣੀ ਜਾ ਰਹੀ ਹੈ, ਗਲੀ ਬਣ ਰਹੀ ਹੈ ਨਵੀਂ, ਦੇਖ ਸਕਦੇ ਹੋ। ਜਿਹੜਾ 9 ਕਰੋੜ 70 ਲੱਖ 67 ਹਜ਼ਾਰ ਦੀ ਗੱਲ ਕਰ ਲਈਏ, ਜਿਹੜਾ ਨੀਂਹ ਪੱਥਰ ਰੱਖਿਆ ਜਾਂਦਾ ਗਾ ਪਾਈਪਲਾਈਨ ਵਾਸਤੇ, ਜਿਹੜਾ ਨਹਿਰੀ ਪਾਣੀ ਪਿੰਡਾਂ ਨੂੰ ਦਿੱਤਾ ਜਾਣਾ ਗਾ। ਆਹ ਵੇਖ ਸਕਦੇ ਹੋ ਤੁਸੀਂ ਤਸਵੀਰਾਂ, ਆਹ ਵੇਖ ਸਕਦੇ ਹੋ।
ਆਹ ਕੰਧ।
ਇੱਦਾਂ ਦੀਆਂ ਸਟੋਰੀਆਂ ਅਸੀਂ ਸਮੇਂ ਦੇ ਸਮੇਂ ਦੇ ਨਾਲ ਦਿੰਦੇ ਰਹਾਂਗੇ। ਜੁੜੇ ਰਹੋ ਬੋਲਦਾ ਪੰਜਾਬ ਟੀਵੀ ਦੇ ਨਾਲ।